ਔਲਾ ਹੈ।
ਠੀਕ ਹੈ ਜੀ।
ਇਹਦੀ ਚਮੜੀ ਖਰਦੜੀ ਆ, ਅਗੜੀ ਦੁਗੜੀ।
ਦਿਖਾ ਵੀ ਚਮੜੀ। ਇਹ ਅਗੜੀ ਦੁਗੜੀ ਆ ਜੀ। ਇਹਦੀ ਪਛਾਣ ਆ ਜੀ ਔਲੇ ਦੀ ਵੀ ਇਹ ਔਲਾ ਹੈਗਾ।
ਔਲਾ ਹੈ। ਹੂੰ।
ਤੇ ਔਲੇ ਦੇ ਸਾਈਜ਼ ਦੇ ਵਿੱਚ ਜਿਹੜਾ ਔਲਾ ਆਪਾਂ ਖਰੀਦਦੇ ਆ ਫਲ।
ਤੇ ਇਹਦਾ ਮ, ਦਰਖਤ ਬਹੁਤ ਵੱਡਾ ਹੋ ਜਾਂਦਾ, ਭਾਰੀ ਹੋ ਜਾਂਦਾ।
ਠੀਕ ਹੈ ਜੀ।
ਤੇ ਇਹਦਾ ਜਿਹੜਾ ਇਹ ਹੈਗਾ ਗਾ ਦੂਸਰਾ ਆਪਣਾ ਮੁੱਢ।
ਤਣਾ ਜੀ। ਹਾਂਜੀ।
ਮੁੱਢ ਆ ਜਿਹੜਾ, ਤੇ ਇਹ ਮੁੱਢ ਆ ਜਿਹੜਾ, ਇਹ ਕਾਫੀ ਮੋਟਾ ਹੋ ਜਾਂਦਾ।
ਮੁੱਢ, ਸੌਰੀ। ਠੀਕ ਹੈ ਜੀ।
ਜਿਹੜੀ ਔਲੀ ਆ, ਉਹ ਤਕਰੀਬਨ ਇਸ ਤਰ੍ਹਾਂ ਇਸ ਤਰ੍ਹਾਂ ਮੁਲਾਇਮ।
ਅੱਛਾ ਜੀ।
ਉਹਦੀ ਛਾਲ ਆ ਜਿਹੜੀ, ਛਿੱਲ ਐ ਮੁਲਾਇਮ ਹੋਊਗੀ।
ਠੀਕ ਹੈ। ਠੀਕ ਹੈ।
ਬਿਲਕੁਲ।
ਠੀਕ ਹੈ ਜੀ।
ਤੇ ਇਹਨਾਂ ਦਾ ਇਹੀ ਪਤਾ ਲੱਗਦਾ ਦੋਨਾਂ ਦੀ ਚਮੜੀ ਤੋਂ।
ਤੇ ਬਾਕੀ ਫਲ ਦੇ ਵਿੱਚ ਕੋਈ ਫਰਕ, ਜਿਵੇਂ ਫਲ ਦੇ ਸਾਈਜ਼ ਦੇ ਵਿੱਚ ਫਰਕ, ਸਵਾਦ ਦੇ ਵਿੱਚ ਫਰਕ, ਕੋਈ ਖਾਣ ਦੇ ਵਿੱਚ ਫਰਕ ਵੀ ਹੈ ਕਿ ਸੇਮ ਹੀ ਹੁੰਦੀਆਂ ਹੈਗੀਆਂ?
ਬਾਕੀ ਸੇਮ ਹੀ ਆ।
ਬਾਕੀ ਵੀ
ਸਾਰੇ ਜਿਹੜੇ ਗੁਣ ਆ, ਉਹ ਸੇਮ ਹੀ ਆ ਇਹਦੇ ਵਿੱਚ। ਤੇ ਬਹੁਤ ਗੁਣਕਾਰੀ ਫਲ ਆ ਇਹ, ਤੇ ਆਮ ਹੀ ਖੇਤਾਂ ਦੇ ਵਿੱਚ ਲਾਉਣਾ ਚਾਹੀਦਾ। ਤੇ ਬਾਕੀ ਇਹਦੇ ਵਿੱਚ ਗੁਣ ਹੀ ਗੁਣ ਹੈ। ਪ੍ਰਾਚੀਨ ਕਾਲ ਤੋਂ ਇਹਨੂੰ ਵਰਤਿਆ ਜਾ ਰਿਹਾ ਤੇ ਬਹੁਤ ਹੀ ਸੁਪਰ ਚੀਜ਼ ਆ। ਪਰ ਆਪਾਂ ਇਸ ਤੋਂ ਵਾਂਝੇ ਰਹੇ ਵੇ ਆ, ਕਿਉਂਕਿ ਚੀਜ਼ਾਂ ਭੁੱਲ ਜਾਂਦੇ ਆ। ਅੰਗਰੇਜ਼ੀ ਦਵਾਈਆਂ, ਡਿਪਰੈਸ਼ਨ ਦੀ ਖਾ ਲਈ, ਉਹ ਖਾ ਲਿਆ, ਉਹ ਖਾ ਲਿਆ, ਉਹਦੇ ਨਾਲ ਆਪਣੀ ਸਿਹਤ ਹੋਰ ਵੀ ਘਟੀਆ ਹੋ ਜਾਂਦੀ ਆ, ਸਿਹਤ ਤੇ ਉਲਟ ਪ੍ਰਭਾਵ ਪੈਂਦਾ। ਬੀਪੀ ਦੀ ਬਿਮਾਰੀ ਚ ਔਲਾ ਠੀਕ ਹੈ, ਡਿਪਰੈਸ਼ਨ ਤੋਂ ਔਲਾ ਠੀਕ ਆ, ਵਾਲ ਕਾਲੇ ਕਰਨ ਚ ਠੀਕ ਆ ਔਲਾ, ਪੇਟ ਦੀਆਂ ਬਿਮਾਰੀਆਂ ਤੋਂ ਠੀਕ ਆ, ਲੀਵਰ ਦੀਆਂ ਬਿਮਾਰੀਆਂ ਤੋਂ ਠੀਕ ਆ, ਕਬਜ਼ ਤੋਂ ਠੀਕ ਆ, ਤਸੀਰ ਠੰਡੀ ਹੈ ਇਹਦੀ, ਤੇ ਬਾਕੀ ਮੋਟਾਪੇ ਤੋਂ ਵੀ ਠੀਕ ਆ। ਬਹੁਤ ਸਾਰੇ ਗੁਣ ਆ ਇਹਦੇ ਵਿੱਚ। ਤੇ ਔਲਾ
ਅਸਾਧਿਆ ਰੋਗਾਂ ਦਾ ਜੋ ਕਹਿ ਸਕਦੇ ਹਾਂ ਆਪਾਂ ਵੀ ਅ, ਫਲ ਹੈਗਾ ਆਪਣੇ
ਹਾਂ ਚਮਨਪ੍ਰਾਸ਼ ਦੀ ਮੁੱਖ ਔਸ਼ਧੀ ਹੈ ਜਿਹੜੀ, ਉਹ ਆਮਲਾ।
ਦੇਖ ਲਓ ਵੀਰੇ ਯਾਰ, ਜਿੰਨਾ ਆਪਾਂ ਮਹਿੰਗਾ ਚਮਨਪ੍ਰਾਸ਼ ਖਰੀਦਦੇ ਆ, ਉਹਦੇ ਵਿੱਚ ਵੀ ਔਲਾ ਪੈਂਦਾ। ਆਪਣੇ ਖੇਤਾਂ ਦੀ ਚੀਜ਼ ਆਪਾਂ ਮਤਲਬ ਕਿ ਯਾਰ ਆਪਣੀਆਂ ਚੀਜ਼ਾਂ ਛੱਡੀ ਬੈਠੇ ਆ। ਸਪੈਸ਼ਲੀ ਮੈਂ ਵੈਦ ਜੀ ਕੋਲੇ ਇਸ ਕਰਕੇ ਆਇਆ ਕਿਉਂਕਿ ਵੈਦ ਜੀ ਨੇ ਆ ਜਿਹੜੀ ਬਾੜੀ ਬਾੜੀ ਹੈਗੀ, ਇਹ ਥੋੜੀ ਕੰਸਟਰਕਸ਼ਨ ਦਾ ਕਰਕੇ ਆਪਾਂ ਨੂੰ ਅ, ਜੋ ਥੋੜਾ ਜਿਹਾ ਹਿਲਾਉਣਾ ਪਿਆ ਸਿਸਟਮ। ਇਹਦੇ ਚ ਅਸ਼ਵਗੰਧਾ, ਸਫੈਦ ਮੂਸਲੀ, ਸਤਾਵਰ, ਸਾਰੀਆਂ ਚੀਜ਼ਾਂ ਸਾਨੂੰ ਮਜਬੂਰੀ ਕਰਕੇ ਪੱਟਣੀਆਂ ਪਈਆਂ, ਕਿਉਂਕਿ ਇਹਦੇ ਚ ਬ- ਇਹਦੇ ਚ ਕਾਫੀ ਕੁਝ ਜੋ ਅ, ਦਵਾਈਆਂ ਸੀ। ਤੇ ਮੈਂ ਅ, ਇੱਕ ਗੱਲ ਹੋਰ ਵੀ ਕਹਾਂ ਵੀ ਵੈਦ ਦੀ ਕਿਆਰੀ ਕਿਤੇ ਘਟਣੀ ਨਹੀਂ ਚਾਹੀਦੀ, ਹੈ ਨਾ? ਕਿਉਂ ਜੀ ਵੈਦ ਜੀ?
ਹੂੰ।
ਵੈਦ ਦੀ ਕਿਆਰੀ ਕਿਤੇ ਘਟਣੀ ਨਹੀਂ ਚਾਹੀਦੀ। ਵੈਦ ਜੀ, ਤੁਸੀਂ ਦੱਸੋ ਕਿਉਂ ਨਹੀਂ ਘਟਣੀ ਚਾਹੀਦੀ?
ਉਹਦੇ ਵਿੱਚ ਔਸ਼ਧੀਆਂ ਹੀ ਹੁੰਦੀਆਂ, ਦਵਾਈਆਂ ਬੂਟੀਆਂ ਹੁੰਦੀਆਂ, ਪਤਾ ਨਹੀਂ ਕੀ ਪੱਟ ਕੇ ਸਿੱਟਦੇ ਹੋ ਤੁਸੀਂ। ਫਿਰ ਉਹਦੇ ਵਿੱਚ ਵੈਦ ਨੂੰ ਬੜੀ ਹਾਨੀ ਹੁੰਦੀ ਆ, ਮੁੜ ਕੇ ਫਿਰ ਉਹ ਉਗਾਉਣੀਆਂ ਵੀ ਔਖੀਆਂ ਹੁੰਦੀਆਂ।
ਦੇਖ ਲਓ ਵੀਰੋ।
ਕਿਉਂਕਿ ਉਹਦੇ 'ਚ ਸਾਰੀਆਂ ਕੀਮਤੀ ਚੀਜ਼ਾਂ ਹੀ ਹੁੰਦੀਆਂ।
ਦੇਖ ਲਓ ਵੀਰੇ, ਜਿਨ੍ਹਾਂ ਨੂੰ ਆਪਾਂ ਕੱਖ ਕਹਿੰਦੇ ਆ, ਵੈਦ ਕੱਖਾਂ ਤੋਂ ਲੱਖਾਂ ਬਣਾ ਲੈਂਦੇ ਹੈਗੇ ਬਾਈ, ਹੈ। ਤੇ ਇਹ ਗਿਆਨ ਦਾ ਜੋ ਗੱਲਬਾਤ ਆ।